ਕਿੱਦਾਂ ਦਾ ਵਿਵਹਾਰ ਹੁੰਦਾ ਉਰੇ?
ਉਰੇ ਬਹੁਤ ਗੰਦਾ ਵਿਹਾਰ ਹੁੰਦਾ ਜੀ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਭੇਜ ਦਿਓ, ਬਾਬਾ ਜੀ ਕਹਿ ਕੇ ਮੈਂ ਗੱਲ ਕੀਤੀ ਆ। ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦਿਓ, ਮੈਂ ਆਪਣੇ ਘਰਦਿਆਂ ਨਾਲ ਸਾਰੀਆਂ ਗੱਲਾਂ ਸੁਲਝਾਵਾਂ ਲੜਾਈ ਪੜਾਈ ਦੀਆਂ। ਇਹਨਾਂ ਨੇ ਉਹ ਤੋਂ ਬਾਅਦ ਮੈਨੂੰ ਕੁੱਟਣਾ ਸ਼ੁਰੂ ਕਰਤਾ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ?
ਮੈਂ ਦਸ ਤਰੀਕ ਦੇ ਕਰੀਬ ਆਇਆ ਜੀ।
ਤੇ ਕਿੰਨੀ ਕੁ ਕੁੱਟਮਾਰ ਹੁੰਦੀ ਹੈ?
ਮੇਰੀ ਤਾਂ ਬਹੁਤ ਹੋਈ ਹੈ ਜੀ।
ਤੇ ਕਾਹਦੇ ਨਾਲ ਕੁੱਟਿਆ?
ਮੈਨੂੰ ਡੰਡਿਆਂ ਨਾਲ ਕੁੱਟਿਆ ਜੀ।
ਕੋਈ ਡਾਕਟਰ ਆਂਦਾ ਦਵਾਈ ਲਈ?
ਨਾ ਜੀ, ਕੋਈ ਡਾਕਟਰ ਨਹੀਂ ਜੀ ਆਉਂਦਾ।
ਇੱਕ ਕਮਰੇ 'ਚ ਕਿੰਨੇ ਕੁ ਬੰਦੇ ਰਹਿੰਦੇ ਨੇ?
ਇੱਕ ਕਮਰੇ 'ਚ ਸੱਤਰ ਬੰਦੇ ਰਹਿੰਦੇ ਆ ਜੀ ਅਸੀਂ।
ਬਸ ਹੌਲ ਆ ਜੀ।
ਮੈਂ ਬਸ ਉਰੋਂ ਆਪਣੇ ਘਰੇ ਜਾਣਾ ਚਾਹੁੰਦਾ ਜੀ ਇਸ ਮਾਹੌਲ 'ਚੋਂ।
ਕਿ ਬਜ਼ੁਰਗਾਂ ਨਾਲ ਕਿੱਦਾਂ ਦਾ ਵਿਵਹਾਰ ਕੀਤਾ ਜਾਂਦਾ?
Sir same same.
ਘਰਦਿਆਂ ਨੂੰ ਮਿਲਣ ਦਿੰਦੇ ਨੇ?
ਘਰਦਿਆਂ ਨੂੰ ਸਰ ਇਹ ਕਹਿ ਦਿੰਦੇ ਆ ਜੀ ਮ, ਬੱਚੇ ਨੂੰ ਮਿਲਿਆ ਆਉਣਾ ਵੀ ਪੰਤਾਲੀ ਪੰਜਾਹ ਦਿਨ ਬਾਅਦ ਮਿਲੋ, ਉਹ ਵੀ ਜੇ ਘਰ ਦੇ ਜ਼ਬਰਦਸਤੀ ਕਹਿਣ ਇਹ ਮਿਲਾਉਂਦੇ।
ਜਦੋਂ ਲੈ ਕੇ ਆਉਂਦੇ ਨੇ ਉਦੋਂ ਕੋਈ ਮੈਡੀਕਲ ਹੁੰਦਾ?
ਕੋਈ ਮੈਡੀਕਲ ਨਹੀਂ।
ਅਪਰੋਚ ਤੋਂ ਬਿਨਾਂ ਕਿਸੇ ਸਰਟੀਫਿਕੇਟ ਤੋਂ ਦਸਵੀਂ ਪਾਸ ਡਾਕਟਰ ਪਹਿਲੀ ਵਾਰ ਤੁਸੀਂ ਦੇਖੋਗੇ। ਸਭ ਤੋਂ ਹੈਰਾਨ ਕਰਨ ਵਾਲਾ ਕਿੱਸਾ ਵਾ ਇਹ ਘੁੰਗਰਾਲੀ ਰਾਜਪੂਤਾਂ ਦੇ ਇਹ ਸੈਂਟਰ ਦਾ। ਇਹ ਪਰਦਾਫਾਸ਼ ਸਾਡੇ ਐਸਐਸਪੀ ਸਾਹਿਬ ਅਰਪਣ ਮੈਡਮ ਨੇ ਕੀਤਾ ਵਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਵੀ ਸਾਡੇ ਵਰਗੇ ਜਿਹੜੇ ਕਿ ਨਸ਼ਾ ਨਹੀਂ ਵੀ ਕਰਦੇ ਸੀ, ਇੱਕ ਨਜਾਇਜ਼ ਦੁਸ਼ਮਣੀ ਦਾ ਸ਼ਿਕਾਰ ਹੋਏ ਨੇ। ਜਿਵੇਂ ਕਿ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਆ, ਸਾਡੀ ਆਪਣੇ ਰਿਸ਼ਤੇਦਾਰਾਂ ਨੇ ਇੰਨੀ ਖਾਰ ਕੱਢੀ ਹੈ ਜ਼ਮੀਨਾਂ ਜਮੂਨਾਂ ਪਿੱਛੇ, ਪੈਸਾ ਦੱਬਣ ਪਿੱਛੇ, ਵੀ ਮੈਨੂੰ ਚਾਰ ਵਾਰ ਬਿਨਾਂ ਨਸ਼ੇ ਤੋਂ ਘਰੋਂ ਚੁਕਾਤਾ ਅਰੈਸਟ ਕਰਦੇ ਨੂੰ।
ਇਹਦੇ ਵਿੱਚ ਅਸੀਂ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ ਇੱਕ ਸੌ ਪੰਜਾਹ ਤੋਂ ਵੀ ਜ਼ਿਆਦਾ ਵਿਕਟਿਮਸ ਨੂੰ ਰੈਸਕਿਊ ਕੀਤਾ ਹੈ। ਇਹਨਾਂ ਦਾ ਮੈਡੀਕਲ ਹੋਏਗਾ ਅਤੇ ਇਹਨਾਂ ਨੂੰ ਸਰਕਾਰੀ ਡੀ ਐਡਿਕਸ਼ਨ ਸੈਂਟਰਸ ਵਿੱਚ ਅੱਗੇ ਜਾ ਕੇ ਐਡਮਿਟ ਕੀਤਾ ਜਾਵੇਗਾ। ਕੁੱਲ ਇਹਨਾਂ ਤੇ ਜਿਹੜਾ ਅਤਿਆਚਾਰ ਢਾਇਆ ਜਾਂਦਾ ਸੀਗਾ, ਉਸ ਸੰਬੰਧੀ ਵੀ ਜਿਹੜੇ ਇਹਨਾਂ ਦੇ ਮਾਲਕ ਨੇ ਇਹ ਗੈਰ ਕਾਨੂੰਨੀ ਅ, ਨਸ਼ਾ ਛੁਡਾਊ ਕੇਂਦਰਾਂ ਦੇ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।
ਬਹੁਤ ਬੁਰਾ ਵਿਵਹਾਰ ਹੈ ਜੀ। ਇੱਕ ਤਾਂ ਨਾ ਪੂਰਾ ਢਿੱਡ ਭਰਦਾ ਜੀ, ਇੱਕ ਬਹੁਤ ਕੰਮ ਕਾਜ ਕਰਾਉਂਦੇ ਆ, ਉੱਤੋਂ ਭੁੱਖ ਲੱਗਦੀ ਹੈ ਜੀ, ਕਹਿ ਦਿੰਦੇ ਆ, ਫਿਰ ਕਹਿ ਦਿੰਦੇ ਆ ਖਾਣ ਸੂਰਾ ਫਲਾਨਾ। ਅਸੀਂ ਖਾਣਾ ਵੀ ਸਾਰੇ ਆਪ ਜਿਹਨੇ ਰਲ ਕੇ ਬਣਾਉਂਦੇ ਆ, ਫਿਰ ਵੀ ਜੇ ਇੱਕ ਜਣਾ ਕੁਛ ਦੁਖਦਾ ਗਾ, ਠੀਕ ਆ ਸਾਡੀ ਗਲਤੀ ਹੈ ਜੀ, ਨਸ਼ਾ ਕਰਕੇ ਆਏ ਆ ਅਸੀਂ, ਉਹਦੇ 'ਚ ਦੁੱਖ ਤੋੜ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਵਿਵਹਾਰ ਹੁੰਦਾ ਉਰੇ?
ਉਰੇ ਬਹੁਤ ਗੰਦਾ ਵਿਹਾਰ ਹੁੰਦਾ ਜੀ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਭੇਜ ਦਿਓ, ਬਾਬਾ ਜੀ ਕਹਿ ਕੇ ਮੈਂ ਗੱਲ ਕੀਤੀ ਆ। ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦਿਓ, ਮੈਂ ਆਪਣੇ ਘਰਦਿਆਂ ਨਾਲ ਸਾਰੀਆਂ ਗੱਲਾਂ ਸੁਲਝਾਵਾਂ ਲੜਾਈ ਪੜਾਈ ਦੀਆਂ। ਇਹਨਾਂ ਨੇ ਉਹ ਤੋਂ ਬਾਅਦ ਮੈਨੂੰ ਕੁੱਟਣਾ ਸ਼ੁਰੂ ਕਰਤਾ ਜੀ। ਕੋਈ ਗੱਲ ਨਹੀਂ ਜੀ ਸੁਣੀ ਮੇਰੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ?
ਮੈਂ ਦਸ ਤਰੀਕ ਦੇ ਕਰੀਬ ਆਇਆ ਜੀ।
ਤੇ ਕਿੰਨੀ ਕੁ ਕੁੱਟਮਾਰ ਹੁੰਦੀ ਹੈ?
ਮੇਰੀ ਤਾਂ ਬਹੁਤ ਹੋਈ ਹੈ ਜੀ।
ਤੇ ਕਾਹਦੇ ਨਾਲ ਕੁੱਟਿਆ?
ਮੈਨੂੰ ਡੰਡਿਆਂ ਨਾਲ ਕੁੱਟਿਆ ਜੀ।
ਕੋਈ ਡਾਕਟਰ ਆਂਦਾ ਦਵਾਈ ਲਈ?
ਨਾ ਜੀ, ਕੋਈ ਡਾਕਟਰ ਨਹੀਂ ਜੀ ਆਉਂਦਾ।
ਇੱਕ ਕਮਰੇ 'ਚ ਕਿੰਨੇ ਕੁ ਬੰਦੇ ਰਹਿੰਦੇ ਨੇ?
ਇੱਕ ਕਮਰੇ 'ਚ ਸੱਤਰ ਬੰਦੇ ਰਹਿੰਦੇ ਆ ਜੀ ਅਸੀਂ।
ਬਸ ਹੌਲ ਆ ਜੀ।
ਉੱਥੇ ਖਾਣਾ ਪੀਣਾ ਉੱਥੇ।
ਕੀ ਕਹਿਣਾ ਚਾਹੁੰਦੇ ਹੋ?
ਉੱਠਣ ਬੈਠਣ ਦਾ ਸਿਸਟਮ ਪੈਂਦਾ ਕਿਵੇਂ?
ਬਸ ਜਰੀ
ਮੈਂ ਬਸ ਉਰੋਂ ਆਪਣੇ ਘਰੇ ਜਾਣਾ ਚਾਹੁੰਦਾ ਜੀ ਇਸ ਮਾਹੌਲ 'ਚੋਂ।
ਮਤਲਬ ਕਿ ਬਿਮਾਰੀ ਕਾਫੀ ਵਧੀ ਹੋਈ ਆ, ਉਹਨਾਂ ਨੂੰ ਕੋਈ ਗੋਲੀ ਤੱਕ ਨਹੀਂ ਮਿਲਦੀ।
ਕਿਵੇਂ ਬਜ਼ੁਰਗਾਂ ਨਾਲ ਕਿੱਦਾਂ ਦਾ ਵਿਵਹਾਰ ਕੀਤਾ ਜਾਂਦਾ?
Sir same same.
ਘਰਦਿਆਂ ਨੂੰ ਮਿਲਣ ਦਿੰਦੇ ਨੇ?
ਘਰਦਿਆਂ ਨੂੰ ਸਰ ਇਹ ਕਹਿ ਦਿੰਦੇ ਆ ਜੀ ਮ, ਬੱਚੇ ਨੂੰ ਮਿਲ ਆਉਣਾ ਵੀਹ ਪੰਤਾਲੀ ਪੰਜਾਹ ਦਿਨ ਬਾਅਦ ਮਿਲੋ, ਉਹ ਵੀ ਜੇ ਘਰ ਦੇ ਜ਼ਬਰਦਸਤੀ ਕਹਿਣ ਇਹ ਮਿਲਾਉਂਦੇ ਆ।
ਜਦੋਂ ਲੈ ਕੇ ਆਉਂਦੇ ਨੇ ਉਦੋਂ ਕੋਈ ਮੈਡੀਕਲ ਹੁੰਦਾ?
ਕੋਈ ਮੈਡੀਕਲ ਨਹੀਂ ਸਰ, ਕੁਛ ਨਹੀਂ ਹੋਇਆ, ਕੋਈ ਰਿਪੋਰਟ ਦੇਖ ਲਓ, ਚੈੱਕ ਕਰਾ ਲਓ ਕਰਾ ਲਓ ਇਹਨਾਂ ਦਾ।
ਜਦੋਂ ਇੱਕਦਮ ਨਸ਼ਾ ਛੱਡਦੇ ਨੇ, ਫਿਰ ਅੰਦਰ ਨਸ਼ਾ ਤਾਂ ਨਹੀਂ ਦਿੰਦੇ ਕਿਸੇ ਨੂੰ?
ਨਸ਼ਾ ਨਹੀਂ ਦਿੰਦੇ ਸਰ, ਜਿਹੜੀ ਸੱਚੀ ਗੱਲ ਹੈ।
ਤੇ ਫਿਰ ਹੋਰ ਇਲਾਜ ਕੋਈ ਹੋਰ?
ਸਰ ਸਿਰਫ ਇੱਕ ਦੋ ਦਿਨ ਅਮ, ਗੋਲੀ ਦਿੰਦੇ ਆ, ਉਸ ਤੋਂ ਬਾਅਦ ਮਤਲਬ ਕਿ ਤੋੜਾਂ ਹੀ ਕੱਟਣੀਆਂ ਪੈਂਦੀਆਂ ਬੰਦੇ ਨੂੰ ਅਤੇ ਕੋਈ ਮਤਲਬ ਕਿ ਦਵਾਈ ਨਹੀਂ ਦਿੰਦੇ ਜ਼ਿਆਦਾ ਟਾਈਮ।
ਅਪਰੋਚ ਤੋਂ ਬਿਨਾਂ ਕਿਸੇ ਸਰਟੀਫਿਕੇਟ ਤੋਂ ਦਸਵੀਂ ਪਾਸ ਡਾਕਟਰ ਪਹਿਲੀ ਵਾਰ ਤੁਸੀਂ ਦੇਖੋਗੇ। ਸਭ ਤੋਂ ਹੈਰਾਨ ਕਰਨ ਵਾਲਾ ਕਿੱਸਾ ਵਾ ਇਹ ਘੁੰਗਰਾਲੀ ਰਾਜਪੂਤਾਂ ਦੇ ਇਹ ਸੈਂਟਰ ਦਾ। ਇਹ ਪਰਦਾਫਾਸ਼ ਸਾਡੇ ਐਸਐਸਪੀ ਸਾਹਿਬ ਅਰਪਣ ਮੈਡਮ ਨੇ ਕੀਤਾ ਵਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਵੀ ਸਾਡੇ ਵਰਗੇ ਜਿਹੜੇ ਕਿ ਨਸ਼ਾ ਨਹੀਂ ਵੀ ਕਰਦੇ ਸੀ, ਇੱਕ ਨਜਾਇਜ਼ ਦੁਸ਼ਮਣੀ ਦਾ ਸ਼ਿਕਾਰ ਹੋਏ ਨੇ। ਜਿਵੇਂ ਕਿ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਆ, ਸਾਡੀ ਆਪਣੇ ਰਿਸ਼ਤੇਦਾਰਾਂ ਨੇ ਇੰਨੀ ਖਾਰ ਕੱਢੀ ਹੈ ਜ਼ਮੀਨਾਂ ਜਮੂਨਾਂ ਪਿੱਛੇ, ਪੈਸਾ ਦੱਬਣ ਪਿੱਛੇ, ਵੀ ਮੈਨੂੰ ਚਾਰ ਵਾਰ ਬਿਨਾਂ ਨਸ਼ੇ ਤੋਂ ਘਰੋਂ ਚੁਕਾਤਾ ਅਰੈਸਟ ਕਰਦੇ ਨੂੰ।
ਇੱਕ ਜਿੱਦਾਂ ਕਹਿੰਦੇ ਗੁਰਬਾਣੀ ਨਾਲ ਜੋੜਦੇ ਨੇ ਜੀ।
ਗੁਰਬਾਣੀ ਨਾਲ ਜੋੜਦੇ ਨੇ ਜੀ। ਇਹ ਤਾਂ ਕਹਿੰਦੇ ਨੇ ਜੇ ਤੁਹਾਡੀ ਆਵਾਜ਼ ਇੰਨੀ ਕੁ ਵੀ ਉੱਚੀ ਹੋ ਗਈ ਗੁਰਬਾਣੀ ਵੇਲੇ ਵੀ, ਤਾਂ ਡੰਡੇ ਸਾਡੇ ਗਿਣੇ ਤੋਂ ਬਗੈਰ ਪੈਂਦੇ ਨੇ, ਕਸੂਤੀ ਜਗ੍ਹਾ ਤੇ ਵੀ ਪੈਂਦੇ ਨੇ ਜਿੱਥੇ ਆਪਾਂ ਸੋਚ ਵੀ ਨਹੀਂ ਸਕਦੇ। ਇੱਥੇ ਤਾਂ ਜੇਲ੍ਹਾਂ ਨਾਲੋਂ ਵੱਧ ਕੁੱਟਦੇ ਨੇ ਜੀ। ਜੇਲ੍ਹਾਂ 'ਚ ਵੀ ਇੰਨਾ ਨਹੀਂ ਕੁੱਟਦੇ ਕਿਉਂਕਿ ਉੱਥੇ ਵੀ ਉਹਨੂੰ ਦੱਸਣਾ ਪੈਂਦਾ। ਇੱਥੇ ਤਾਂ ਤੁਸੀਂ ਇਹ ਲਾ ਲਓ ਟੌਰਚਰ ਥਰਡ ਡਿਗਰੀ ਤੋਂ ਵੱਧ ਟੌਰਚਰ ਕਰਦੇ ਨੇ ਜੀ। ਬੰਦੇ ਨੂੰ ਮਾਰ ਮਾਰ ਕੇ ਜਾਨਵਰਾਂ ਵਾਂਗੂ ਮਾਰਦੇ ਨੇ ਜੀ।
ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਥੇ ਹੈਗੇ?
ਹੈਗੇ ਨੇ ਜੀ, ਉਰੇ ਗੁਟਕਾ ਸਾਹਿਬ ਰੱਖੇ ਹੋਏ ਨੇ। ਘੱਟੋ ਘੱਟ ਤੁਹਾਨੂੰ ਹਜ਼ਾਰ ਪਲੱਸ ਕਾਪੀਆਂ ਮਿਲਣਗੀਆਂ ਉਰੇ ਤੁਹਾਨੂੰ।
ਉਹਨਾਂ ਨੇ ਮਾਨ ਮਰਿਆਦਾ ਰੱਖੀ?
ਮਾਨ ਮਰਿਆਦਾ ਰੱਖੀ ਹੋਈ ਹੈ ਜੀ, ਪਰ ਕਈ ਵਾਰ ਕੋਈ ਸੁੱਟ ਦਿੰਦਾ ਥੱਲੇ, ਕਦੇ ਕੁਛ ਹੋ ਜਾਂਦਾ। ਬੇਅਦਬੀਆਂ ਬਹੁਤੇ ਅੰਗ ਪੜੇ ਹੋਏ ਨੇ ਜੀ, ਅੰਗ ਫਟੇ ਹੋਏ ਨੇ।
ਐਸਜੀਪੀਸੀ ਨੂੰ ਕੀ ਕਹਿਣਾ ਚਾਹੋਗੇ?
ਐਸਪੀਜੀਸੀ ਨੂੰ ਕਹਾਂਗੇ ਵੀ ਇਹੋ ਜਿਹੇ ਗੁਰਦੁਆਰੇ ਜਿਹੜੇ ਕਿ ਨਜਾਇਜ਼ ਤਰੀਕੇ ਨਾਲ ਸੈਂਟਰ ਚਲਾਉਂਦੇ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਸਾਡੇ ਵਰਗੇ ਜਿਹੜੇ ਕਿ ਨਜਾਇਜ਼ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਨੇ, ਜਿਹੜੇ ਕਿ ਨਸ਼ਾ ਨਹੀਂ ਵੀ ਕਰਦੇ, ਤੁਸੀਂ ਨਸ਼ੇ ਵਾਲਿਆਂ ਨੂੰ ਸੁਧਾਰੋ, ਪਰ ਇਹੋ ਜਿਹੇ ਸੈਂਟਰ ਰਾਹੀਂ ਨਹੀਂ, ਐਮਬੀਬੀਐਸ ਡਾਕਟਰ ਤੇ ਐਮਡੀ ਡਾਕਟਰ ਕੋਲ ਜਾ ਕੇ ਸੁਧਾਰੋ, ਨਾ ਕਿ ਇਹਨਾਂ ਵਰਗੇ ਦਸਵੀਂ ਫੇਲ ਜਿਹੜੇ ਕਿ ਖੁਦ ਨਸ਼ੇੜੀ ਨੇ। ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ, ਇਹ ਬਾਬੇ ਨਹੀਂ, ਇਹ ਖੁਦ ਨਸ਼ੇੜੀ ਨੇ, ਪਹਿਲੇ ਖੁਦ ਆਪ ਦੱਸਦੇ ਨੇ ਅਸੀਂ ਸਮੈਕਾਂ ਪੀਂਦੇ ਸੀ, ਅਸੀਂ ਐਂ ਕਰਦੇ ਸੀ। ਇਹ ਗਲਤ ਬੰਦੇ ਨੇ। ਮੈਂ ਇੰਨਾ ਹੀ ਕਹਿਣਾ ਚਾਹੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਮ, ਕੀ ਨਾਮ?
ਡਾਕਟਰ ਨਵਨੀਤ।
ਮੈਮ, ਇੱਥੇ ਜਿਹੜੇ ਅੱਜ ਰਿਲੀਜ਼ ਕੀਤੀ ਹੈ ਜੀ, ਇਹਨਾਂ ਦਾ ਕੀ ਮਤਲਬ ਕੀ ਆਇਆ ਸਾਹਮਣੇ ਜੀ?
ਇਹਨਾਂ ਦੇ ਵਿੱਚ ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਕਿ ਮੈਕਸੀਮਮ ਸਾਨੂੰ ਪਤਾ ਲੱਗਾ ਕਿ ਨੌ ਦਸ ਮਹੀਨੇ ਵੀ ਹੋ ਚੁੱਕੇ ਨੇ ਜਿਹੜੇ ਕਿ ਇੱਥੇ ਰਹਿ ਰਹੇ ਸੀ ਪੇਸ਼ੈਂਟ। ਪੇਸ਼ੈਂਟਸ ਦਾ ਕਹਿਣਾ ਇਹ ਹੈ ਕਿ ਸਾਨੂੰ ਘਰਦਿਆਂ ਨੇ ਜ਼ਬਰਦਸਤੀ ਮਤਲਬ ਸਾਨੂੰ ਇੱਥੇ ਐਡਮਿਸ਼ਨ ਲਈ ਭੇਜਿਆ, ਉਹਨਾਂ ਦੀ ਆਪਣੀ ਕੋਈ ਵਿਲਿੰਗਨੈਸ ਨਹੀਂ ਸੀ, ਅਤੇ ਜਿਹੜੇ ਸੈਂਟਰ 'ਚ ਹੈ ਉਹਨਾਂ ਨੇ ਵੀ ਸਾਨੂੰ ਜ਼ਬਰਦਸਤੀ ਰੱਖਿਆ ਹੋਇਆ ਸੀਗਾ। ਕਾਫੀ ਵਿੱਚੋਂ ਪੇਸ਼ੈਂਟਸ ਐਵੇਂ ਦੇ ਵੀ ਹੈ ਜਿਹੜੇ ਕਹਿ ਰਹੇ ਕਿ ਉਹਨਾਂ ਦੇ ਬਹੁਤ ਸੱਟਾਂ ਨੇ, ਲਾਈਕ ਇੱਕ ਪੇਸ਼ੈਂਟ ਦੀ ਕਾਫੀ ਜ਼ਿਆਦਾ ਉਹਦੇ ਇੰਨੀ ਕੁ ਸੱਟਾਂ ਨੇ ਕਿ ਸ਼ਾਇਦ ਫ੍ਰੈਕਚਰ ਹੀ ਨਾ ਹੋਇਆ ਹੋਇਆ ਉਹ, ਚਲੋ ਪਤਾ ਲੱਗੇਗਾ ਆਫਟਰ ਟੈਸਟ ਜਾਂ ਇਨਵੈਸਟੀਗੇਸ਼ਨਸ ਹੋਣਗੀਆਂ। ਲੇਕਿਨ ਬਹੁਤ ਸਾਰੇ ਪੇਸ਼ੈਂਟਸ ਧੱਕੇ ਨਾਲ ਹੀ ਇੱਥੇ ਰੱਖੇ ਹੋਏ ਨੇ, ਉਹਨਾਂ ਦੀ ਆਪਣੀ ਮਰਜ਼ੀ ਕੋਈ ਨਹੀਂ ਹੈਗੀ।
ਮੈਮ, ਜਿਹੜਾ ਹੁਣ ਤੁਸੀਂ ਜਾਂਚ ਕੀਤੀ ਹੈ, ਲੀਗਲ ਪਾਏ ਗਏ ਜਾਂ ਇਹਨਾਂ ਕੋਲ ਲਾਇਸੈਂਸ ਵਗੈਰਾ ਕੁਛ ਹੈਗਾ?
ਲਾਇਸੈਂਸ ਤੇ ਇਹਨਾਂ ਕੋਲ ਨਹੀਂ ਕੋਈ ਸਾਨੂੰ ਮਿਲਿਆ।
ਤੇ ਮੈਮ, ਐਕਚੁਅਲ 'ਚ ਇਹਨਾਂ ਦੇ
ਇਹਦੇ ਬਾਰੇ ਪੁਲਿਸ ਡਿਪਾਰਟਮੈਂਟ ਜ਼ਿਆਦਾ ਵਧੀਆ ਦੱਸ ਪਾਏਗਾ, because ਸਾਲ ਕੁ ਪਹਿਲਾਂ ਅਸੀਂ ਆਏ ਸੀ, ਉਦੋਂ ਵੀ ਕਾਫੀ ਪੇਸ਼ੈਂਟਸ ਇੱਥੋਂ ਅਸੀਂ ਰੈਫਰ ਕੀਤੇ ਸੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਕੁਛ ਪੇਸ਼ੈਂਟਸ ਐਡਮਿਸ਼ਨ ਲਈ ਵਿਲਿੰਗ ਵੀ ਸੀ, ਲੇਕਿਨ ਮੋਸਟਲੀ ਚਲੇ ਗਏ ਸੀ ਆਪਣੇ ਘਰ ਨੂੰ, because ਕਾਫੀ ਟਾਈਮ ਹੋ ਗਿਆ ਸੀ ਉਹਨਾਂ ਨੂੰ ਇੱਥੇ ਰਹਿੰਦਿਆਂ ਨੂੰ।
ma'am, ਹੁਣ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਇਹਦੇ ਵਿੱਚ ਆਪਾਂ ਪੇਸ਼ੈਂਟਸ ਨੂੰ ਪੁੱਛਾਂਗੇ ਕਿ ਆਪਣਾ ਮੈਡੀਕਲ ਕਰਵਾਉਣਾ ਚਾਹੁੰਦੇ ਨੇ। ਅਗਰ ਉਹ ਮੈਡੀਕਲ ਕਰਵਾਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਸਿਵਲ ਹਸਪੀਟਲ ਸਮਰਾਲੇ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਅਗਰ ਉਹ ਆਪਣਾ ਇਲਾਜ ਹਜੇ ਵੀ ਕਰਵਾਉਣਾ ਚਾਹੁੰਦੇ ਨੇ, ਅਜੇ ਵੀ ਉਹਨਾਂ ਨੂੰ ਕੋਈ ਇਸ਼ੂ ਆ ਰਿਹਾ ਹੈ, ਤਾਂ ਸਮਰਾਲੇ ਡੀ ਐਡਿਕਸ਼ਨ ਸੈਂਟਰ ਹੈ ਉੱਥੇ, ਉੱਥੇ ਐਡਮਿਟ ਕਰਾਂਗੇ। ਉਸ ਤੋਂ ਬਾਅਦ ਅਗਰ ਪੇਸ਼ੈਂਟ ਬੈੱਡ ਫੁੱਲ ਹੋ ਜਾਂਦੇ ਨੇ ਤਾਂ ਲੁਧਿਆਣਾ, ਜਗਰਾਉਂ, ਇਹ ਤਿੰਨ ਜਗ੍ਹਾ 'ਤੇ ਆਪਣੇ ਕੋਲ ਡੀ ਐਡਿਕਸ਼ਨ ਸੈਂਟਰਸ ਹੈਗੇ ਨੇ।
ਮੈਮ, ਤੂੰ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੋਗੇ?
ਪੇਸ਼ ਪੇਰੈਂਟਸ ਨੂੰ ਮੈਂ ਇਹ ਕਹੂੰਗੀ ਕਿ ਅਗਰ ਤੁਹਾਡਾ ਬੱਚਾ ਨਸ਼ਾ ਕਰਦਾ ਹੈ, ਦੇਖੋ ਪਹਿਲਾਂ ਤਾਂ ਨਾ ਮਰੀਜ਼ ਦਾ ਆਪਣਾ ਮੰਨਣਾ ਬਹੁਤ ਜ਼ਰੂਰੀ ਹੈ ਕਿ ਬਈ ਮੈਂ ਇਸ ਨੂੰ ਛੱਡਣਾ ਹੈ। ਅਗਰ ਉਹ ਨਹੀਂ ਵੀ ਵਿਲਿੰਗ ਇਸ ਚੀਜ਼ ਨੂੰ, ਉਹਨੂੰ ਇੱਕ ਵਾਰ ਕਿਸੇ ਤਰੀਕੇ ਨਾਲ ਲੈ ਕੇ ਆਓ ਕਿ ਆਪਾਂ ਉਹਦੇ ਨਾਲ ਗੱਲ ਕਰ ਸਕੀਏ। ਕਈ ਵਾਰ ਮਰੀਜ਼ ਛੱਡਣਾ ਚਾਹੁੰਦਾ ਹੁੰਦਾ, ਲੇਕਿਨ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਇਸ ਦਲਦਲ 'ਚੋਂ ਬਾਹਰ ਕਿਵੇਂ ਨਿਕਲਣਾ। ਸੋ ਬੇਸਿਕਲੀ ਉਹਨੂੰ ਆਪਾਂ ਕਾਉਂਸਲ ਕਰਾਂਗੇ ਕਿ ਬਈ ਕੋਈ ਗੱਲ ਨਹੀਂ, ਅਗਰ ਤੂੰ ਇਸ ਚੀਜ਼ 'ਚ ਫਸ ਗਿਆ ਹੈ ਤਾਂ ਇਹਦਾ ਹੱਲ ਵੀ ਹੈਗਾ। ਹੱਲ ਕਰ ਦੱਸਾਂਗੇ, ਉਹਨੂੰ ਥੋੜ੍ਹਾ ਮੋਟੀਵੇਟ ਕਰਾਂਗੇ। ਥੋੜ੍ਹੀ ਜਦੋਂ ਮੋਟੀਵੇਸ਼ਨ ਜਦੋਂ ਉਹ 'ਚ ਅੰਦਰ ਆ ਗਈ, ਫਿਰ ਆਪਾਂ ਮੈਡੀਸਿਨ ਸਟਾਰਟ ਕਰਾਂਗੇ। ਮੈਡੀਸਿਨ ਵੀ ਬਹੁਤ ਤਰੀਕੇ ਦੀ ਹੈ, ਓ ਪੀ ਡੀ ਹੋ ਗਈ, ਮਤਲਬ ਕਿ ਮਰੀਜ਼ ਲਿਆ, ਦਵਾਈ ਲਈ, ਘਰ ਚਲਾ ਗਿਆ, ਜਾਂ ਫਿਰ ਦਾਖਲ ਹੋ ਕੇ। ਉਹ ਮਰੀਜ਼ ਦੀ ਮਰਜ਼ੀ ਹੁੰਦੀ ਹੈ ਕਿ ਉਹਨੇ ਘਰ ਰਹਿ ਕੇ ਦਵਾਈ ਖਾਣੀ ਹੈ ਜਾਂ ਦਾਖਲ ਹੋ।
ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਅੱਜ ਖੰਨਾ ਪੁਲਿਸ ਨੇ ਤਕਰੀਬਨ ਚਾਰ ਆਈਡੈਂਟੀਫਾਈਡ ਗੈਰ ਕਾਨੂੰਨੀ ਡੀ ਐਡਿਕਸ਼ਨ ਡੀ ਐਡਿਕਸ਼ਨ ਸੈਂਟਰਸ ਤੇ ਇੱਕ ਸਾਈਮਲਟੇਨੀਅਸ ਰੇਡ ਤੇ ਕ੍ਰੈਕਡਾਊਨ ਕੀਤੀ ਹੈ। ਇਹਦੇ ਵਿੱਚ ਅਸੀਂ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ ਇੱਕ ਸੌ ਪੰਜਾਹ ਤੋਂ ਵੀ ਜ਼ਿਆਦਾ ਵਿਕਟਿਮਸ ਨੂੰ ਰੈਸਕਿਊ ਕੀਤਾ ਹੈ। ਇਹਨਾਂ ਦਾ ਮੈਡੀਕਲ ਹੋਏਗਾ ਅਤੇ ਇਹਨਾਂ ਨੂੰ ਸਰਕਾਰੀ ਡੀ ਐਡਿਕਸ਼ਨ ਸੈਂਟਰਸ ਵਿੱਚ ਅੱਗੇ ਜਾ ਕੇ ਐਡਮਿਟ ਕੀਤਾ ਜਾਵੇਗਾ।
ਜਿਸ ਤਰ੍ਹਾਂ ਮੈਮ ਉਹਨਾਂ ਨੇ ਦੱਸਿਆ ਕਿ ਕਾਫੀ ਜ਼ਿਆਦਾ ਤਸ਼ੱਦਦ ਹੁੰਦੇ ਸੀ ਉੱਥੇ, ਕਿਸੇ ਦੇ ਜਿਹੜੀ ਸਟੇਟਮੈਂਟ ਵੀ ਲਈ ਜਾਊਗੀ ਅੱਗੇ ਜੀ ਹੁਣ?
ਜੀ ਬਿਲਕੁਲ, ਇਹਨਾਂ ਤੇ ਜਿਹੜਾ ਅਤਿਆਚਾਰ ਢਾਇਆ ਜਾਂਦਾ ਸੀਗਾ, ਉਸ ਸੰਬੰਧੀ ਵੀ ਜਿਹੜੇ ਇਹਨਾਂ ਦੇ ਮਾਲਕ ਨੇ ਇਹ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਦੇ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ। ਐਫ ਆਈ ਆਰ ਦਰਜ ਹੋਏਗੀ ਅੰਡਰ ਰੋਂਗਫੁਲ ਕਨਫਾਈਨਮੈਂਟ, ਧੋਖਾਧੜੀ ਅਤੇ ਸੈਕਸ਼ਨ ਛੱਬੀ B of the N D P S Act. ਇਹਨਾਂ ਦੇ ਉੱਤੇ ਅਤਿਆਚਾਰ ਦੇ ਨਾਲ ਨਾਲ ਜੇ ਅਸੀਂ ਤਿੰਨ ਦਿਨਾਂ ਦਾ ਆਪਰੇਸ਼ਨ ਪ੍ਰਹਾਰ ਕੀਤਾ ਸੀ, ਜਿਹਦੇ ਵਿੱਚ ਅਸੀਂ ਇੱਕ ਸੌ ਛੇ ਆਰਗੇਨਾਈਜ਼ਡ ਕ੍ਰਿਮੀਨਲਸ ਨੂੰ ਰਾਉਂਡ ਅਪ ਕੀਤਾ ਸੀ। ਉਹਨਾਂ ਦੀ ਬੜੀ ਮਿਹਨਤ ਦੇ ਨਾਲ ਪੁੱਛਗਿੱਛ ਜਦ ਹੋਈ ਤਾਂ ਇਹ ਨਿਕਲ ਕੇ ਆਇਆ ਕਿ ਪਹਿਲਾਂ ਸਾਨੂੰ ਲੱਗਦਾ ਸੀ ਕਿ ਸਿਰਫ ਸੋਸ਼ਲ ਮੀਡੀਆ ਦੇ ਰਾਹੀਂ ਇਹ ਆਪਣਾ ਮਾੜੇ ਅਨਸਰ, ਗੈਂਗਸਟਰ, ਉਹਨਾਂ ਦੇ ਐਸੋਸੀਏਟਸ ਆਪਣਾ ਸਪੋਰਟ ਬੇਸ ਬਣਾਉਂਦੇ ਨੇ ਤੇ ਇਹਨਾਂ ਦੀ ਰਿਕਰੂਟਮੈਂਟ ਕਰਦੇ ਨੇ, ਜਿਹੜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਫੁੱਟ ਸੋਲਜਰਸ ਨੂੰ। ਪਰ ਇਹਨਾਂ ਦੀ ਇੰਟਰੋਗੇਸ਼ਨ ਰਿਪੋਰਟ ਤੋਂ ਇਹ ਗੱਲ ਵੀ ਸਾਹਮਣੇ ਆਈ ਕਿ ਜਿਹੜੇ ਇਹ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਨੇ, ਇਹ ਵੀ ਸੋਸ਼ਲ ਮੀਡੀਆ ਤੋਂ ਬਾਅਦ ਇੱਕ ਬੜਾ ਹੀ ਪੋਟੈਂਸ਼ੀਅਲ ਬਰੀਡਿੰਗ ਗਰਾਊਂਡ ਨੇ ਇਹਨਾਂ ਫੁੱਟ ਸੋਲਜਰਸ ਤੇ। ਇਸ ਲਈ ਇਹ ਚਾਰੋਂ ਡੀ ਐਡਿਕਸ਼ਨ ਸੈਂਟਰਸ ਨੂੰ ਆਈਡੈਂਟੀਫਾਈ ਕਰਕੇ ਸਾਡੀ ਵੱਖ-ਵੱਖ ਪੁਲਿਸ ਟੀਮਾਂ, ਵੱਖ-ਵੱਖ ਮੈਡੀਕਲ ਰਿਪਰੈਜ਼ੈਂਟੇਟਿਵਸ ਦੀ ਟੀਮ ਬਣਾ ਕੇ ਇਹਨਾਂ ਤੇ ਸਾਈਮਲਟੇਨੀਅਸ ਕ੍ਰੈਕਡਾਊਨ ਕੀਤਾ ਹੈ।
ਖੰਨਾ ਪੁਲਿਸ ਵਚਨਬੱਧ ਹੈ ਇਹ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ, ਨਸ਼ਾ ਤਸਕਰ ਅਤੇ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ। ਸਾਡਾ ਗੈਂਗਸਟਰਾਂ ਦੇ ਖਿਲਾਫ ਵਾਰ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਚਾਲੂ ਰਹੇਗਾ।
ਮੈਮ, ਟੋਟਲ
ਅਜੇ ਤਾਂ ਜੀ ਡੀ ਐਡਿਕਸ਼ਨ ਸੈਂਟਰਸ ਤੇ ਰੇਡ ਚੱਲ ਰਹੀ ਹੈ, ਜਿਵੇਂ ਕਿ ਮੈਂ ਦੱਸਿਆ ਸਾਈਮਲਟੇਨੀਅਸ ਕ੍ਰੈਕਡਾਊਨ ਚੱਲ ਰਿਹਾ, ਪਰ ਹੁਣ ਤੱਕ ਦੀ ਗਿਣਤੀ ਦੇ ਮੁਤਾਬਕ ਇੱਕ ਸੌ ਪੰਜਾਹ ਤੋਂ ਜ਼ਿਆਦਾ ਨੌਜਵਾਨਾਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਹਾਂ।
ਮੈਮ, ਕੋਈ ਪੁਲਿਸ ਦਾ ਕ੍ਰਿਮੀਨਲ ਵਗੈਰਾ ਵੀ ਕੋਈ ਟਰੇਸ ਹੋਇਆ ਜੀ?
ਹਾਂਜੀ, ਇਹਨਾਂ ਵਿੱਚੋਂ ਜਿਵੇਂ ਕਿ ਅਜੇ ਜਿੱਥੇ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਖੜ੍ਹੇ ਹਾਂ, ਇੱਥੇ ਇੱਕ ਦੋ ਹਜ਼ਾਰ ਵੀਹ ਦਾ ਇੱਕ ਆਰਮਜ਼ ਐਕਟ ਦਾ ਭਗੌੜਾ ਹੈ, ਉਹਨੂੰ ਵੀ ਸਕਸੈਸਫੁਲੀ ਅਸੀਂ ਰੈਸਕਿਊ ਕੀਤਾ ਹੈ ਅਤੇ ਅੱਗੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਆਪਣੀ ਬਣਦੀ ਕਾਰਵਾਈ ਕਰਨਗੇ।
ਮੈਮ, ਪਹਿਲਾਂ ਵੀ ਕਈ ਵਾਰ ਰੇਡ ਹੋਈ ਸੀ ਜੀ।
ਤੇ ਮੈਮ ਕਿੰਨੇ ਸੈਂ
ਹੁਣ ਤੱਕ ਆਈਡੈਂਟੀਫਾਈ ਕੀਤੇ ਨੇ, ਸਾਡੀ ਸਵੇਰ ਦੀ ਹੀ ਰੇਡਾਂ ਚੱਲ ਰਹੀਆਂ ਨੇ ਜ਼ਿਲ੍ਹਾ ਪੱਧਰ ਤੇ।
ਤੇ ਮੈਮ, ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਉਰੇ ਇਲੀਗਲ ਸੈਂਟਰ ਦੇ ਵਿੱਚ ਛੱਡੇ ਨੇ ਬੱਚੇ?
ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਵਾਂਗੀ ਕਿ ਜੇਕਰ ਤੁਸੀਂ ਡੀ ਐਡਿਕਸ਼ਨ ਆਪਣਾ ਬੱਚੇ ਦਾ ਡੈਫੀਨਿਟਲੀ ਕਰਾਉਣਾ ਚਾਹੀਦਾ ਹੈ, ਪਰ ਜਿਹੜੇ ਲਾਇਸੈਂਸਡ ਸਾਡੇ ਸਰਕਾਰੀ ਅਦਾਰਿਆਂ 'ਚ ਖੁੱਲ੍ਹੇ ਨੇ, ਸਾਡੇ ਸਿਵਲ ਹਸਪੀਟਲਸ ਵਿੱਚ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਜਾਂ ਫਿਰ ਜਿੱਥੇ ਆਊਟ ਪੇਸ਼ੈਂਟ ਟਰੀਟਮੈਂਟ ਹੁੰਦੀ ਹੈ, ਜਿੱਥੇ ਗੋਲੀਆਂ ਮਿਲਦੀਆਂ ਨੇ, ਜਿਨ੍ਹਾਂ ਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ, ਇਹ ਸਿਰਫ ਸਰਕਾਰੀ ਅਦਾਰਿਆਂ ਵਿੱਚ ਹੀ ਆਪਣੇ ਬੱਚਿਆਂ ਦਾ ਦਾਖਲਾ ਕਰਾਓ। ਧੰਨਵਾਦ।
ਕਰ ਲੈਂਦੇ ਨੇ ਤੇ ਇਹਨੂੰ ਰੋਕਣ ਲਈ ਕੀ ਐਫਰਟਸ ਹੋਣਗੇ ਜੀ?
ਦੇਖੋ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਜਦ ਅਸੀਂ ਆਰਗੇਨਾਈਜ਼ਡ ਕ੍ਰਿਮੀਨਲਸ ਨੂੰ ਫੜਿਆ, ਅਸੀਂ ਉਹਨਾਂ ਦੀ ਇੰਟਰੋਗੇਸ਼ਨ ਰਿਪੋਰਟਸ ਤੋਂ ਐਕਸ਼ਨੇਬਲ ਇੰਟੈਲੀਜੈਂਸ ਕੱਢ ਕੇ ਅੱਜ ਦਾ ਆਪਰੇਸ਼ਨ ਪਲਾਨ ਕੀਤਾ ਹੈ। ਇਹੋ ਜਿਹੇ ਉਪਰਾਲੇ ਸਾਡੇ ਜਾਰੀ ਰਹਿਣਗੇ।